ਤੁਸੀ ਜਿਥੇ ਵੀ ਜਾਣੇ ਓ ਸਿਰਾ ਕਰੋਣੇ ਓ, ਕੇਹਰ ਕੀ ਜਾਣੇ ਓ ਦੱਸੋ ਕੀ ਚੋਣੇ ਓ
ਤੁਸੀ ਜਿਥੇ ਵੀ ਜਾਣੇ ਓ ਸਿਰਾ ਕਰੋਣੇ ਓ, ਕੇਹਰ ਕੀ ਜਾਣੇ ਓ ਦੱਸੋ ਕੀ ਚੋਣੇ ਓ
ਓ ਜੱਟਾਂ ਦੇ ਆ ਕਾਕੇ ਬੱਲੀਏ, ਛੱਡ ਤੇ ਕਰਕੇ ਵਾਕੇ ਬੱਲੀਏ। ਬੰਨੇ ਚੰਨੇ ਡਾਕੂ ਵੱਜਦੇ ਸਾਡੇ ਤਾਇਆ ਚਾਚੇ ਬੱਲੀਏ। ਇਹ ਤਾਂ ਸਾਡਾ ਡੇਲੀ ਦਾ ਰੁਟੀਨ ਆ, ਜੰਮਿਆਂ ਨੂੰ ਗੁੱਡੀ ਚ ਮਿਲਦੀ ਅਫੀਮ ਆ। ਮੁੰਡਾ ਭਾਵੇਂ ਮੱਝੇ ਤੋਂ ਬਿਲੌਂਗ ਕਰੇ ਗੋਰੀਏ, ਜੱਟ ਪਿੱਛੇ ਪਾਗਲ ਨੀ ਬੰਬੇ ਦੀ ਕਰੀਮ ਆ। ਗੁਨਾਂ ਤੇ ਚਾਰਾ ਦੀ ਗਿਣਤੀ ਨੀ ਕੋਈ, ਕਿੰਨੀ ਆ ਫੈਲੀ ਨੀ ਮਿੰਟੀ ਨੀ ਕੋਈ। ਕਦੋਂ ਮੈਂ ਕਿੱਥੋਂ ਦੀ ਟਿਕਟ ਕਟਾ ਲਾ, ਕਿਸੇ ਨੂੰ ਨਖਰੇ ਨੀ ਬਿੰਕਾ ਨੀ ਕੋਈ। ਹਰ ਦਿਨ ਦਾ ਮਸਲਾ ਚੱਕ ਕੇ ਅਸਲਾ, ਪੰਗੇ ਕਿਉਂ ਪੋਣੇ ਓ, ਪੰਗੇ ਕਿਉਂ ਪੋਣੇ ਓ
ਤੁਸੀ ਜਿਥੇ ਵੀ ਜਾਣੇ ਓ ਸਿਰਾ ਕਰੋਣੇ ਓ, ਕੇਹਰ ਕੀ ਜਾਣੇ ਓ ਦੱਸੋ ਕੀ ਚੋਣੇ ਓ
ਤੁਸੀ ਜਿਥੇ ਵੀ ਜਾਣੇ ਓ ਸਿਰਾ ਕਰੋਣੇ ਓ, ਕੇਹਰ ਕੀ ਜਾਣੇ ਓ ਦੱਸੋ ਕੀ ਚੋਣੇ ਓ
ਓ ਲੀਡੇ LV ਦੇ ਪੱਕੀ ਆ ਗੜਾਰੀ ਨਖਰੋ, ਇਹ ਤਾਂ ਸਾਡੀ ਹੁੰਦੀ ਸਰਦਾਰੀ ਨਖਰੋ। ਕੋਈ ਨੀ ਚਲਾਉਂਦਾ ਪਰ ਖੜੀ ਸ਼ੌਂਕ ਨੂੰ, ਸਾਡੇ ਵਹੇੜੇ ਵਿੱਚ ਖੜੀ ਆ ਫਰਾਰੀ ਨਖਰੋ। ਰੋਲੀਆਂ ਰੋਲੀਆਂ ਰੋਲ ਕੇ ਰੱਖੀਆਂ, ਯਾਰਾਂ ਨੇ ਬੋਤਲਾਂ ਖੋਲ੍ਹ ਕੇ ਰੱਖੀਆਂ। ਆਵੀ ਪੁਗਾਓ ਲੋ ਜਾਣ ਵੈਰ ਪੁਗਾਓ, ਯਾਰਾਂ ਨੇ ਗੋਲੀਆਂ ਤੋੜ ਕੇ ਰੱਖੀਆਂ। ਤਿੰਨ ਕਿੱਲੀਆਂ ਚ ਬਲਾ ਵਿੱਚ ਪੂਲ ਪੱਟ ਲੋ, ਮਤ ਅਰਬਿਆ ਦੇਖਣ ਨੂੰ ਕੂਲ ਪੱਟ ਲੋ। ਘੋੜੇ ਮਾਰਵਾੜੀ ਜੱਟ ਖਾਣਾ ਪੰਜ ਤਰ੍ਹਾਂ ਦਾ, ਡੇਲੀ ਲੱਖ ਦਾ ਤਾਂ ਫੂਕਦੇ ਫਿਊਲ ਪੱਟ ਲੋ। ਦੱਸ ਵੇ ਜੱਟਾ ਕਿਉਂ ਲਾਲ ਨੇ ਅੱਖਾਂ, ਕੀ ਚੱਖ ਕੇ ਆਉਣੇ ਓ, ਚੱਖ ਕੇ ਆਉਣੇ ਓ
ਤੁਸੀ ਜਿਥੇ ਵੀ ਜਾਣੇ ਓ ਸਿਰਾ ਕਰੋਣੇ ਓ, ਕੇਹਰ ਕੀ ਜਾਣੇ ਓ ਦੱਸੋ ਕੀ ਚੋਣੇ ਓ
ਤੁਸੀ ਜਿਥੇ ਵੀ ਜਾਣੇ ਓ ਸਿਰਾ ਕਰੋਣੇ ਓ, ਕੇਹਰ ਕੀ ਜਾਣੇ ਓ ਦੱਸੋ ਕੀ ਚੋਣੇ ਓ
ਸ਼ੁਰੂ ਤੋਂ ਮਾਹੌਲ ਪੂਰੇ ਬਣੇ ਹੋਏ ਆ, ਵੱਡੇ ਖੱਬੀ ਖਾਨ ਦਾਬ ਮੰਨੇ ਹੋਏ ਆ। ਕਿਹਨੂੰ ਟੌਪ ਤੇ ਲੈ ਜਾਣਾ, ਕਿਹਨੂੰ ਥੱਲੇ ਸੁੱਟਣਾ, ਗਿੱਲ ਰੋਣੀ ਨੇ ਰਿਕਾਰਡ ਸਾਰੇ ਭੰਨੇ ਹੋਏ ਆ। ਗੁਰੂ ਗੁਰੂ ਸ਼ੁਰੂ ਤੋਂ ਕਰਾ ਕੇ ਰੱਖੀ ਆ, ਹਿੱਟ ਗਾਣਿਆਂ ਦੀ ਰੇਲ ਜੀ ਬਣਾ ਕੇ ਰੱਖੀ ਆ। ਜਿਹਦੇ ਪਿੱਛੇ ਪਾਗਲ ਮੰਦਰ ਸੋਹਣੀਏ, ਮੈਂ ਵੀਡੀਓ ਚ ਪਹਿਲਾਂ ਹੀ ਨਚਾ ਕੇ ਰੱਖੀ ਆ। ਸਾਡੀ ਹੀ ਟੌਰ ਨੀ, ਸਾਡਾ ਹੀ ਦੌਰਾ ਨੀ, ਮਰਜ਼ੀ ਚਲਾਉਣੇ ਆ, ਮਰਜ਼ੀ ਚਲਾਉਣੇ ਆ।
ਸ਼ੁਰੂ ਤੋਂ ਮਾਹੌਲ ਪੂਰੇ ਬਣੇ ਹੋਏ ਆ, ਵੱਡੇ ਖੱਬੀ ਖਾਨ ਡਾਬ ਮੰਨੇ ਹੋਏ ਆ। ਕਿਰੂ ਟੌਪ ਤੇ ਲੈ ਜਾਣਾ, ਕਿਰੂ ਥੱਲੇ ਸੁੱਟਣਾ, ਗਿੱਲ ਰੂਣੀ ਨੇ ਰਿਕਾਰਡ ਸਾਰੇ ਬੰਨੇ ਹੋਏ ਆ। ਗੁਰੂ ਗੁਰੂ ਸ਼ੁਰੂ ਤੋਂ ਕਰਾ ਕੇ ਰੱਖੀ ਆ, ਹਿੱਟ ਗਾਣਿਆਂ ਦੀ ਰੇਲ ਜੀ ਬਣਾ ਕੇ ਰੱਖੀ ਆ। ਜਿਹਦੇ ਪਿੱਛੇ ਪਾਗਲ ਮੰਤਰ ਸੋਹਣੀਏ, ਮੈਂ ਵੀਡੀਓ 'ਚ ਪਹਿਲਾਂ ਹੀ ਨਚਾ ਕੇ ਰੱਖੀ।